ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਸਰਦਾਰ ਜ਼ੋਰਾ Singh ਜੀ ਮਾਨ ਸਾਹਿਬ ਦੇ ਸੋਚ ਤੇ ਪਹਿਰਾ ਦੇ ਰਹੇ ਸਤਿਕਾਰਯੋਗ ਇਸ ਹਲਕੇ ਤੋਂ ਜਿਹੜੇ ਪਿਛਲੀ ਵਿਧਾਨ ਸਭਾ 'ਚ ਸਾਡੇ ਵਿਧਾਨ ਸਭਾ ਦੇ ਕੈਂਡੀਡੇਟ ਸਨ ਨੋਨੀ ਮਾਨ ਜੀ, ਸਤਿਕਾਰਯੋਗ ਮਾਨ ਸਾਹਿਬ ਦਾ ਸਮੁੱਚਾ ਪਰਿਵਾਰ, Shiromani Akali Dal ਦਿਹਾਤੀ ਦੇ ਪ੍ਰਧਾਨ ਸਾਹਿਬ ਜ਼ੀਰਾ ਸਾਹਿਬ, ਸਤਿਕਾਰਯੋਗ ਸ਼ਹਿਰੀ ਦੇ ਪ੍ਰਧਾਨ ਵੋਰਾ ਜੀ, ਸਤਿਕਾਰਯੋਗ ਸਾਡੇ ਐਮਐਲਏ ਬਰਕੰਦੀ ਸਾਹਿਬ, ਸਾਬਕਾ ਐਮਐਲਏ ਸਤਿਕਾਰਯੋਗ ਸਾਡੇ ਮਲੋਟ ਵਾਲੇ ਵੀਰ ਜੀ, ਬਹੁਤ ਹੀ ਸਤਿਕਾਰਯੋਗ ਇਸ ਜ਼ੋਨ ਦੇ ਯੂਥ ਦੇ ਪ੍ਰਧਾਨ ਰਮਾਣਾ ਜੀ, ਸਤਿਕਾਰਯੋਗ ਜ਼ਿਲ੍ਹੇ ਦਿਹਾਤੀ ਦੇ ਯੂਥ ਦੇ ਪ੍ਰਧਾਨ ਬੋਲ ਕੇ ਗਏ ਬੱਬੂ ਜੀ, Shiromani ਯੂਥ ਅਕਾਲੀ ਦਲ, Shiromani Akali Dal, ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਗੁਰੂ ਹਰਸਹਾਏ ਹਲਕੇ ਦੇ ਕੋਨੇ-ਕੋਨੇ ਚੋਂ ਆਏ ਮੇਰੇ ਨੌਜਵਾਨ ਵੀਰੋ, ਬਜ਼ੁਰਗੋ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਮੈਂ ਸਭ ਤੋਂ ਪਹਿਲਾਂ ਹਲਕੇ ਵਾਲਿਆਂ ਤੁਹਾਨੂੰ ਤੇ ਤੁਹਾਡੇ ਮੁੱਖ ਸੇਵਾਦਾਰ ਨੂੰ ਮਾਨ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਅੱਜ ਤੱਕ ਜਿੰਨੇ ਵੀ ਹਲਕਿਆਂ ਦੇ ਇਕੱਠ ਹੋਏ ਆ, ਅੱਜ ਮੈਂ ਕਹਿ ਸਕਦਾ ਠਾਠਾ ਮਾਰਦਾ ਇਕੱਠ ਸਮੇਂ ਤੋਂ ਪਹਿਲਾਂ ਜਿਹੜਾ ਤੁਸੀਂ ਇਕੱਠ ਕੀਤਾ, ਇਹਦੀ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਤੁਹਾਨੂੰ ਵਧਾਈ ਪੇਸ਼ ਕਰਦਾ। ਜਿਨ੍ਹਾਂ ਰਾਹਾਂ ਤੋਂ ਤੁਸੀਂ ਚੱਲ ਕੇ ਆਏ ਹੋ, ਮੇਰਾ ਉਹਨਾਂ ਰਾਹਾਂ ਨੂੰ ਸਲਾਮ। ਹੋਈਆਂ ਜੋ ਸਦਾ ਮਿਹਰਬਾਨ ਸਾਡੇ ਤੇ, ਮੈਂ ਕਰਦਾ ਹਾਂ ਉਹਨਾਂ ਨਿਗਾਹਾਂ ਨੂੰ ਸਲਾਮ ਕਿ ਤੁਹਾਡੀ ਮਿਹਰਬਾਨੀ, ਤੁਹਾਡੀ ਕਿਰਪਾ ਕਿ ਅੱਜ ਜਦ ਪਰਖ ਦੀ ਘੜੀ ਆਈ ਹੈ, ਕਿਉਂਕਿ ਮੈਂ ਇਹ ਮਹਿਸੂਸ ਕਰਦਾ ਕਿ ਤੁਸੀਂ ਜਿੰਨੇ ਵੀ ਸੱਜਣ ਹਲਕੇ ਦੇ ਕੋਨੇ-ਕੋਨੇ ਤੋਂ ਚੱਲ ਕੇ ਆਏ ਹੋ, ਉਹ ਭਰਾਵੋ ਬਹੁਤ ਵੱਡੀ ਇੱਕ ਲੜਾਈ, ਇਨਸਾਫ ਦੀ ਲੜਾਈ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਸਤੇ ਇੱਥੇ ਆਏ ਹੋ। ਮੇਰੇ ਵੀਰੋ, ਅੱਜ ਤੋਂ ਕੋਈ ਦੋ ਮਹੀਨੇ ਮਗਰੋਂ ਪਾਰਲੀਮੈਂਟ ਦੀਆਂ ਚੋਣਾਂ ਆਉਣੀਆਂ ਨੇ। ਇਹ ਵਿਧਾਨ ਸਭਾ ਤੇ ਪਾਰਲੀਮੈਂਟ ਦੀਆਂ ਚੋਣਾਂ ਦਾ ਇੰਪੋਰਟੈਂਸ ਇਸ ਲਈ ਬੜੀ ਵੱਡੀ ਹੁੰਦੀ ਹੈ ਕਿ ਜਿੰਨਾ ਵੀ ਫੈਸਲਾ ਦੇਸ਼ ਦਾ ਜਾਂ ਸੂਬੇ ਦਾ ਕਰਨਾ ਹੁੰਦਾ ਹੈ, ਉਹ ਤੁਹਾਡੇ ਐਮਪੀ ਜਾਂ ਤੁਹਾਡੇ ਐਮਐਲਏ ਸਾਹਿਬਾਨਾਂ ਨੇ ਪਾਰਲੀਮੈਂਟ ਜਾਂ ਵਿਧਾਨ ਸਭਾ 'ਚ ਬਹਿ ਕੇ ਕਰਨਾ ਹੁੰਦਾ ਹੈ। ਤੇ ਜਿੱਥੇ ਉਹ ਫੈਸਲੇ ਹੋਣੇ ਆ, ਉੱਥੇ ਤੁਹਾਡਾ ਵਕੀਲ ਚੰਗਾ ਹੋਵੇ, ਸਮਝਦਾਰ ਹੋਵੇ, ਲੋਕਾਂ ਦੇ ਦਰਦ ਨੂੰ ਸਮਝਣ ਵਾਲਾ ਹੋਵੇ, ਤੇ ਭਰਾਵੋ ਉਹਦਾ ਫਿਰ ਸਿੱਧਾ ਤੇ ਸਿੱਧਾ ਫਾਇਦਾ ਇਲਾਕੇ ਦੇ ਲੋਕਾਂ ਨੂੰ ਪਹੁੰਚਦਾ। ਆ ਵਿਧਾਨ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ। ਮੈਨੂੰ ਬਹੁਤ ਆਸ ਸੀ ਕਿ ਤੁਸੀਂ ਐਤਕੀ ਮਾਨ ਸਾਹਿਬ ਨੂੰ ਵਿਧਾਨ ਸਭਾ ਚ ਘਲਾਓਗੇ, ਮਗਰ ਸੰਗਤ ਦਾ ਫੈਸਲਾ ਤੇ ਗੁਰੂ ਸਾਹਿਬ ਨੇ ਵੀ ਬਹੁਤ ਵੱਡਾ ਸਤਿਕਾਰ ਦਿੱਤਾ। ਤੁਸੀਂ ਜੋ ਫੈਸਲਾ ਕੀਤਾ, ਜਿੱਥੇ ਉਸ ਫੈਸਲੇ ਅੱਗੇ ਅਸੀਂ ਵੀ ਸਿਰ ਝੁਕਾਉਂਦੇ ਆ, ਮਗਰ ਮੇਰੇ ਵੀਰੋ ਅੱਜ ਜਿਨ੍ਹਾਂ ਨੇ ਉਹ ਫੈਸਲਾ ਕੀਤਾ, ਅੱਜ ਕਿਤੇ ਨਾ ਕਿਤੇ ਉਹਨਾਂ ਨੂੰ ਦਿਲ ਦੀਆਂ ਤਾਰਾਂ ਨੂੰ ਛੇੜ ਕੇ ਪੁੱਛੋ, ਉਹ ਵੀ ਮਹਿਸੂਸ ਕਰਦੇ ਆ ਕਿ ਦਿਲ Punjab 'ਚ ਜਿਹੜੀ ਸਰਕਾਰ ਬਣਾਈ ਆ, ਉਸ Punjab ਦੀ ਸਰਕਾਰ ਨੇ ਸਾਡੇ ਨਾਲ ਸਿਰਫ ਧੋਖਾ ਤੇ ਸਿਰਫ ਫਰੇਬ ਕੀਤਾ। ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸਨ। ਮੈਨੂੰ ਹਲੇ ਵੀ ਅੱਜ ਮੈਂ ਜਦ ਇੱਥੇ ਆ ਰਿਹਾ ਸੀ, ਇੱਕ ਪਰਿਵਾਰ ਦੇ, ਕਿਸਾਨ ਪਰਿਵਾਰ ਦੇ ਤਿੰਨ ਜੀਆਂ ਦੀ ਖੁਦਕੁਸ਼ੀ ਦੀ ਖਬਰ ਮੈਨੂੰ ਹੁਣੇ ਮਿਲੀ। ਕੱਲ ਵੀ ਅਖਬਾਰ ਪੜ੍ਹ ਲਓ, ਤੀਜੇ ਸਫੇ ਤੇ ਵੱਡੀਆਂ ਵੱਡੀਆਂ ਖਬਰਾਂ ਕਿਸਾਨ ਖੁਦਕੁਸ਼ੀ ਦੀਆਂ ਲੱਗੀਆਂ ਨੇ। ਅੱਜ ਦਾ ਅਖਬਾਰ ਪੜ੍ਹ ਲਓ, ਪਿਛਲੇ ਸਾਲ ਡੇਢ ਸਾਲ ਦਾ ਰੋਜ਼ ਦਾ ਅਖਬਾਰ ਜਿਹਨੇ ਸਾਂਭ ਕੇ ਰੱਖਿਆ, ਉਹ ਇੱਕੋ ਖਬਰ ਬਾਰ-ਬਾਰ ਲੱਗਦੀ ਹੈ ਕਿ ਕਿਵੇਂ ਰੋਜ਼ Punjab ਦੇ ਕਿਸੇ ਨਾ ਕਿਸੇ ਕੋਨੇ 'ਚ ਕਿਸਾਨ ਖੁਦਕੁਸ਼ੀ ਰੁਕਣ ਦਾ ਨਾਂ ਨਹੀਂ ਲੈ ਰਹੀ। ਭਰਾਵੋ, ਸਾਢੇ ਨੌ ਸੌ ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਗਿਆ। ਸਾਡੇ ਧੀ ਭਰਾ ਉਹ ਖੁਦਕੁਸ਼ੀ ਕਰਨ ਵਾਲਿਆਂ ਦੀ ਗਿਣਤੀ 'ਚ ਜੁੜਦੇ ਜਾ ਰਹੇ ਆ। ਤੇ ਮੌਜੂਦਾ ਹੁਕਮਰਾਨ ਦਾ ਵਾਅਦਾ ਕੀ ਸੀ ਕਿ ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਕੈਪਟਨ ਅਮਰਿੰਦਰ Singh ਨੇ ਕੋਈ ਛੋਟੀ ਮੋਟੀ ਗੱਲ ਨਹੀਂ ਕੀਤੀ, ਪਰ ਇਹ ਪੰਚਾਇਤ 'ਚ ਜੇ ਉੱਠ ਕੇ ਕੋਈ ਸਹੁੰ ਖਾ ਕੇ ਖਾ ਜੇ ਤੇ ਸਹੁੰ ਖਾ ਕੇ ਜੇ ਮੁੱਕਰ ਜਾਵੇ ਤੇ ਭਰਾਵੋ ਪਿੰਡ ਵਾਲੇ ਛੇਤੀ ਕਿਥੇ ਉਹੋ ਜਿਹੇ ਦਾ ਵਿਸ਼ਵਾਸ ਨਹੀਂ ਕਰਦੇ। ਅੱਜ ਕੱਲ ਤਾਂ ਆ ਮੋਬਾਈਲ ਕੈਪਟਨ ਨੇ ਤਾਂ ਲੈ ਕੇ ਨਹੀਂ ਦਿੱਤੇ, ਮਗਰ ਬਾਪੂ ਵਾਲੇ ਤਾਂ ਚੱਲਦੇ ਹੀ ਨੇ। ਉਹ ਗੀਤ ਸੁਣਦੇ ਹੁੰਦੇ ਨਾ, ਉਹਦੇ 'ਚ ਆਉਂਦਾ ਪੰਜ ਛੇ ਬੀਬੀਆਂ ਗਾਉਂਦੀਆਂ ਹੁੰਦੀਆਂ, ਸਹੁੰ ਖਾ ਕੇ ਮੁੱਕਰ ਗਿਆ ਹੁਣ ਨੀ ਰਾਜਿਆ ਵਸ ਤੇਰੀ। ਗਾਉਂਦੀਆਂ ਤਾਂ ਬਹੁਤ ਕੁਛ ਹੈ ਤੇ ਨਿੱਤ ਨਵਾਂ ਇਹ ਜਿਹਾ ਗੀਤ ਮੌਜੂਦਾ ਸਰਕਾਰ ਤੇ ਬਣਦਾ। ਕਿਉਂ ਬਣਦਾ? ਜਿਹੜੀ ਖੁਦਕੁਸ਼ੀ ਦੀ ਮੈਂ ਗੱਲ ਕਰਦਾ ਸੀ, ਅੱਜ ਵੀ ਅਖਬਾਰ ਪੜ੍ਹ ਲਓ, ਕਿਸਾਨ ਦੇ ਜਿਨ੍ਹਾਂ ਗੰਨੇ ਦੇ ਕਿਸਾਨ ਹੈ, ਜਿਨ੍ਹਾਂ ਨੇ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਆਪ ਦੇ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੋ ਗਏ, ਉਹਨਾਂ ਦੀ ਫਸਲਾਂ ਦੇ ਭਾਅ ਨਾ ਉਹਨਾਂ ਨੂੰ ਮਿਲੇ, ਨਾ ਹੀ ਉਹਨਾਂ ਦੇ ਫਸਲਾਂ ਦੇ ਜਿਹੜੇ ਬਣਦਾ ਗੰਨੇ ਦੀ ਪੇਮੈਂਟ ਸੀ ਨਾ ਉਹ ਉਹਨਾਂ ਨੂੰ ਮਿਲੀ। ਤੇ ਜੇ ਉਹ ਪੇਮੈਂਟ ਲੈਣ ਗਏ ਤੇ ਭਰਾਵੋ ਉਹਨਾਂ ਨੂੰ ਪੇਮੈਂਟ ਨਹੀਂ ਮਿਲੀ, ਮਗਰ ਪਰਚਾ ਦਰਜ ਹੋ ਗਿਆ। ਅੱਜ ਦੀ ਖਬਰ ਵੀ ਸੌ ਕਿਸਾਨਾਂ ਤੇ ਪਰਚਾ ਦਰਜ, ਤੇ ਉਹਨਾਂ ਦਾ ਗੁਨਾਹ ਕੀ ਕਿ ਉਹਨਾਂ ਨੇ ਆਪ ਦੀ ਹੱਕੀ ਕਮਾਈ ਆਪ ਦੀ ਲੈਣ ਗਏ ਸਨ, ਮਗਰ ਤਾਨਾਸ਼ਾਹੀ ਰਵੱਈਆ ਵੇਖ ਲਓ ਕਿ ਉਹਨੂੰ ਪੇਮੈਂਟ ਦੀ ਜਗ੍ਹਾ ਪਰਚੇ ਨਾਲ ਉਹਦਾ ਸਵਾਗਤ ਕੀਤਾ ਜਾ ਰਿਹਾ। ਅੱਜ ਕੋਈ ਵਰਗ ਇਹ ਜਿਹਾ ਨਹੀਂ। ਆ ਮੈਂ ਪੁੱਛਣਾ ਚਾਹੁੰਦਾ, ਆ ਚੋਣ ਮੈਨੀਫੈਸਟੋ ਜਦੋਂ ਲਾਗੂ ਕੀਤਾ ਸੀ ਤੁਹਾਡੇ ਹਲਕੇ ਦਾ ਤਾਂ ਵਜ਼ੀਰ ਵੀ ਬਣਿਆ। ਚਲੋ ਭਾਵੇਂ ਤੁਸੀਂ ਨਹੀਂ ਵੋਟਾਂ ਪਾਈਆਂ, ਪਿੰਡ 'ਚ ਕਿਸੇ ਨੇ ਤਾਂ ਪਾਈਆਂ ਨੇ ਨਾ, ਤਦੇ ਵਜ਼ੀਰ ਬਣਿਆ। ਫਿਰ ਤੁਹਾਡੇ ਤਾਂ ਵਾਹਵਾ ਹੀ ਕਰਜ਼ੇ ਮਾਫ ਕਰਤੇ ਹੋਣੇ। ਕਹਿੰਦੇ ਆੜ੍ਹਤੀਆਂ ਦੇ ਕਰਜ਼ੇ ਹੁਣ ਮੋੜਨ ਦੀ ਲੋੜ ਨਹੀਂ ਪੈਣੀ, ਹੁਣ ਤਾਂ ਰਾਣਾ ਸੋਢੀ ਮਾਫ ਕਰੂ। ਹੋ ਗਏ ਕਰਜ਼ੇ ਮਾਫ ਆੜ੍ਹਤੀਆਂ ਦੇ, ਬੈਂਕਾਂ ਦੇ ਹੋ ਗਏ, ਕੋਆਪਰੇਟਿਵ ਦੇ ਹੋ ਗਏ। ਇੱਕ ਟਾਮਾ ਟਾਮੇ ਦਾ ਕਰਕੇ ਤੇ ਗੱਲਾਂ ਵੱਡੀਆਂ ਵੱਡੀਆਂ ਕਰਦੇ। ਫਿਰ ਕਹਿੰਦੇ ਸੀ ਸਹੁੰ ਚੁੱਕ ਲੈਣ ਦਿਓ ਮੈਨੂੰ, ਤੇਰਾ ਮੁੰਡਾ ਡਿਪਟੀ ਲਾਵਾਂਗੇ, ਤੇਰੀ ਬੇਟੀ ਨੂੰ ਟੀਚਰ ਲਾਵਾਂਗੇ, ਤੇਰੇ ਦੂਜੇ ਮੁੰਡੇ ਨੂੰ ਪਟਵਾਰੀ ਲਾਵਾਂਗੇ, ਜੇ ਸੁੱਖ ਨਾਲ ਕਿਸੇ ਦੇ ਤੀਜਾ ਤੇ ਉਹਨੂੰ ਥਾਣੇਦਾਰ ਲਾਵਾਂਗੇ, ਜੇ ਸੁੱਖ ਨਾਲ ਚੌਥਾ ਤੇ ਉਹਨੂੰ ਫਾਰਮਾਸਿਸਟ ਲਾ ਦਿਆਂਗੇ। ਤੇ ਭਰਾਵੋ ਦੱਸੋ ਫਿਰ ਕਿਹਦਾ ਭਰਤੀ ਹੋਇਆ? ਕੋਈ ਹੈ ਦਰਸ਼ਨ ਦੋ ਸੌ ਪਿੰਡਾਂ 'ਚ ਜਿੱਥੇ ਕਿਸੇ ਨੂੰ ਨੌਕਰੀ ਮਿਲੀ ਹੋਵੇ? ਘਰ ਘਰ ਨੌਕਰੀ ਦਾ ਵਾਅਦਾ ਸੀ। ਕਹਿੰਦੇ ਕੈਪਟਨ ਅਮਰਿੰਦਰ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ। ਅਮਾਨ ਸਾਹਿਬ ਤੁਹਾਡੇ ਹਲਕੇ 'ਚ ਵੀ ਹੋ ਕੇ ਗਿਆ ਹੋਣਾ ਕੈਪਟਨ ਸਾਹਿਬ। ਪਹਿਲਾਂ ਹਲਕੇ ਵਿੱਚ ਕੈਪਟਨ, ਫਿਰ ਕਾਫੀ ਵਿਦ ਕੈਪਟਨ, ਹੁਣ ਤਾਂ ਕਦੇ ਚੂ ਵਿਦ ਕੈਪਟਨ ਵੀ ਨਹੀਂ ਹੁੰਦੀ ਕਿਸੇ ਦੀ। ਆ ਤੁਹਾਡੇ ਵਾਲਾ ਭਾਵੇਂ ਇੱਥੇ ਵਜ਼ੀਰ, ਮੈਨੂੰ ਖਬਰ ਆਈ ਆ, ਇਹ ਕੱਲੇ ਕੱਲੇ ਆਪ ਤਾਂ ਚਾਹ ਵੀ ਪੀ ਆਉਂਦਾ, ਚੂਹ ਵੀ ਪੀ ਆਉਂਦਾ, ਕਾਫੀ ਵੀ ਪੀ ਆਉਂਦਾ, ਆਪ ਦਾ ਤਾਂ ਕੁਝ ਬਣਾ ਆਉਂਦਾ, ਮਗਰ ਗੁਰੂ ਹਰਸਹਾਏ ਵਾਲਿਓ ਤੁਸੀਂ ਵੇਖਦੇ ਰਹਿ ਜਾਂਦੇ ਹੋ ਕਿ ਸਾਡੀ ਵਾਰੀ ਕਦੋਂ ਆਊ। ਹਲੇ ਤਾਂ ਉਹਦਾ ਆਪ ਦਾ ਘਰ ਨਹੀਂ ਪਰਦਾ ਤੇ ਤੁਹਾਡੀ ਵਾਰੀ ਕਿੱਥੋਂ ਆਉਣੀ? ਭਰਾਵੋ ਲੋਕ ਏਡੇ ਮਤਲਬੀ ਹੋ ਗਏ ਆ, ਬਣਦੇ ਇਹਨਾਂ ਸੰਗਤ ਦੇ ਸਿਰ ਤੇ ਆ, ਮਗਰ ਬਣ ਕੇ ਸਭ ਤੋਂ ਪਹਿਲਾਂ ਧੋਖਾ ਦੇਣ ਦਾ ਕੰਮ ਵੀ ਆ ਤੁਹਾਨੂੰ ਕਰਦੇ ਆ। ਭਰਾਵੋ ਫਿਰ ਤੀਜਾ ਲਾਰਾ ਕਿਹੜਾ ਲਾਇਆ ਸੀ? ਮੈਂ ਤਾਂ ਵੱਡੇ ਵੱਡੇ ਲਾਰਿਆਂ ਦੀ ਗੱਲ ਹੀ ਕਰੂੰ ਕਿ ਬੇਰੋਜ਼ਗਾਰੀ ਭੱਤਾ ਮਿਲੂ ਜਦ ਤੱਕ ਨੌਕਰੀ ਨਾ ਮਿਲੂ। ਮਿਲੂ ਵੀ ਕਿੰਨਾ? ਪੱਚੀ ਸੌ ਰੁਪਈਆ ਹਰ ਮਹੀਨੇ। ਮਿਲ ਗਿਆ ਭਾਈ ਸਾਹਿਬ ਕਿਸੇ ਨੂੰ? ਆ ਮੈਂ ਪਤਾ ਕਰਾਇਆ ਸੀ, ਇਹ ਕਿਹੜਾ ਕਹਿੰਦਾ ਨਹੀਂ ਮਿਲਿਆ? ਆ ਤੈਨੂੰ ਤਾਂ ਮਿਲਣਾ ਵੀ ਨਹੀਂ ਭਾਊ, ਤੇਰਾ ਨਾਂ ਤਾਂ ਪਹਿਲਿਆਂ 'ਚ ਦਰਜ ਹੈ। ਮੇਰਾ ਕਹਿਣ ਦਾ ਭਾਵ, ਮੈਂ ਉੱਥੇ ਜਿਹੜਾ ਇਹਨਾਂ ਦਾ ਇਨਵੈਸਟਮੈਂਟ ਬਿਊਰੋ ਕਹਿ ਲਓ ਜਾਂ ਨੌਕਰੀ ਦਾ ਬਿਊਰੋ ਕਹਿ ਲਓ, ਉੱਥੇ ਪੁੱਛਿਆ, ਮੈਂ ਕਿਹਾ ਚਲੋ ਤੁਸੀਂ ਪੈਸੇ ਨਹੀਂ ਦਿੱਤੇ, Punjab 'ਚ ਕੁੱਲ ਬੇਰੋਜ਼ਗਾਰ ਰਜਿਸਟਰ ਕਿੰਨੇ ਕੀਤੇ ਆ ਜਿਹੜੇ ਪੜ੍ਹ ਲਿਖ ਗਏ ਹੋ? ਤੁਸੀਂ ਹੈਰਾਨ ਹੋਵੋਗੇ, ਮੈਨੂੰ ਜਵਾਬ ਕੀ ਆਇਆ ਕਿ ਡੇਢ ਸੌ ਕੁੱਲ ਬੇਰੋਜ਼ਗਾਰ ਸਾਰੇ Punjab 'ਚ ਮੌਜੂਦਾ ਕਾਂਗਰਸ ਨੇ ਦਰਜ ਕਰਾਇਆ। ਫਿਰ ਫਾਰਮ ਕੀ ਭਰਾਏ ਸੀ ਪਿੰਡ ਪਿੰਡ ਭੇਜ ਕੇ, ਜਿੱਥੇ ਨੌਕਰੀ ਦੇ ਕਰਜ਼ੇ ਮਾਫੀ ਦੇ, ਉੱਥੇ ਕਿਹਾ ਸੀ ਭਰ ਦਿਓ ਫਾਰਮ। ਆ ਮਾਨ ਸਾਹਿਬ ਉਹ ਮੋਬਾਈਲ ਕਿੱਥੇ ਆ? ਉਹ ਮੋਬਾਈਲ ਦੀ ਜੇਬ ਚੋਂ ਕੱਢ ਕੇ ਆ ਸਮਾਰਟਫੋਨ ਲੈ ਕੇ ਦਵਾਂਗੇ ਕਹਿੰਦੇ ਆ। ਮੈਂ ਐਤਕੀ ਵਿਧਾਨ ਸਭਾ 'ਚ ਜਦ ਮੈਂ ਗਿਆ, ਮੈਂ ਆਪਦੇ ਲੈ ਕੇ ਗਿਆ ਫੋਨ, ਤੇ ਮੈਂ ਕੈਪਟਨ ਸਾਹਿਬ ਨੂੰ ਦੇਣ ਦੀ ਕੋਸ਼ਿਸ਼ ਤਾਂ ਬੜੀ ਕੀਤੀ, ਦੋ ਚਾਰ ਮੰਤਰੀ ਤਾਂ ਲੈ ਗਏ ਮੇਰੇ ਕੋਲੋਂ। ਮੈਂ ਕਿਹਾ ਇਹ ਫੋਨ ਬੜਾ ਵਧੀਆ, ਨਾ ਇਹਦੀ ਬੈਟਰੀ ਡਾਊਨ ਹੋਵੇ, ਨਾ ਮੈਂ ਕਿਹਾ ਇਹਦੇ ਨਾਲ ਕੋਈ ਸਿਹਤ ਨੂੰ ਨੁਕਸ ਪਹੁੰਚੇ, ਤੇ ਮੈਂ ਕਿਹਾ ਨਾ ਹੀ ਇਹਦਾ ਬਿੱਲ ਆਵੇ ਤੇ ਨਾ ਹੀ ਇਹਨੂੰ ਚਾਰਜ ਕਰਨ ਦੀ ਲੋੜ ਪਵੇ। ਮੈਂ ਕਿਹਾ ਤੁਸੀਂ ਇਹੋ ਜਿਹੇ ਫੋਨ ਹੀ ਦੇ ਦੇਣੇ ਸੀ ਜਿਹਦੇ ਨਾਲ ਨਿਆਣਾ ਤਾਂ ਖੇਡ ਲਊ, ਨੌਜਵਾਨਾਂ ਨੂੰ ਤਾਂ ਕੁਝ ਮਿਲਿਆ ਨਹੀਂ। ਹਾਲਾਤ ਇਹ ਬਣ ਗਏ ਕਿ ਨਵੇਂ ਫੋਨ ਤਾਂ ਕੀ ਮਿਲਣੇ ਸੀ। ਆ ਤੁਹਾਡੇ ਆ ਪਕੌੜੇ ਵਾਲਾ ਕਿਹੜਾ ਜੀ ਇੱਥੇ ਬੜਾ ਮਸ਼ਹੂਰ ਇੱਕ ਸਮੋਸੇ ਜਲੇਬੀਆਂ ਜਿਹੜਾ ਬਣਾਉਂਦਾ ਗੁਰੂ ਹਰਸੇ, ਤਰਸੇਮ। ਤਰਸੇਮ ਦੇ ਜਦੋਂ ਪਾਈਏ ਪਕੌੜੇ ਖਾਂਦੇ ਨਾ, ਕਿਤੇ ਧਿਆਨ ਨਾਲ ਵੇਖ ਲਿਓ ਥੱਲੇ ਕਿਹੜਾ ਫਾਰਮ ਮੋਬਾਈਲਾਂ ਵਾਲਾ ਭਰਿਆ ਸੀ ਕਿਤੇ, ਉਹ ਤਾਂ ਨਹੀਂ ਦਿੱਤਾ ਫਿਰਦਾ ਤੁਹਾਨੂੰ ਨਾਲ ਪਕੌੜਿਆਂ ਦੇ ਨਾਲ। ਹਾਲਾਤ ਇਹ ਹੋ ਗਏ, ਇੱਕ ਵਾਅਦਾ ਵੀ ਤਦੇ ਉਹ ਗੀਤ ਗਾਉਂਦੀਆਂ ਬਾਰ-ਬਾਰ ਸੌ ਖਾ ਕੇ ਮੁੱਕਰ ਗਿਆ, ਹੁਣ ਨਹੀਂ ਬਸ ਰਾਜਿਆ ਤੇਰੇ। ਤੇ ਅਸਲੀਅਤ ਦੀ ਗੱਲ ਹੈ, ਬਜ਼ੁਰਗਾਂ ਨੂੰ ਕਹਿਤਾ ਕਿ ਬਾਪੂ Badal ਤਾਂ ਪੰਜ ਸੌ ਦਿੰਦਾ ਸੀ, ਅਸੀਂ ਪੱਚੀ ਸੌ ਦੇਵਾਂਗੇ, ਕਈਆਂ ਦੀ ਪੈਨਸ਼ਨ ਵੀ ਕੱਟੀ ਗਈ। ਬਾਪੂ Badal ਤਾਂ ਆਟਾ ਦਾਲ ਦਿੰਦਾ ਸੀ, ਅਸੀਂ ਘਿਓ ਤੇ ਖੰਡ ਦਵਾਂਗੇ, ਉਹ ਆਟਾ ਵੀ ਜਾਂਦਾ ਰਿਹਾ। ਇਸੇ ਤਰ੍ਹਾਂ ਸ਼ਗਨ ਸਕੀਮ ਕਈਆਂ ਨੂੰ ਆਉਂਦੀ ਸੀ, ਕਹਿੰਦੇ ਇਕਵੰਜਾ ਹਜ਼ਾਰ ਦਵਾਂਗੇ, ਪਹਿਲੇ ਵਾਲਾ ਵੀ ਜਾਂਦਾ ਰਿਹਾ। ਸਾਲ ਸ਼ਗਨ ਸਕੀਮ ਚੱਕ ਹੀ ਖਾ ਗਏ। ਤੇ ਭਰਾਵੋ ਤੁਹਾਡੇ ਵਾਲਾ ਤਾਂ ਮੰਤਰੀ ਹੈ, ਤੁਹਾਡੇ ਤਾਂ ਫਿਰ ਦੋ ਦੋ ਨੌਕਰੀਆਂ ਲਵਾਉਣੀ ਚਾਹੀਦੀਆਂ ਸੀ ਉਹਨੂੰ। ਆਪਦੇ ਮੁੰਡੇ ਦੀ ਨੌਕਰੀ ਲਈ ਭੱਜਿਆ ਫਿਰਦਾ, ਮੈਨੂੰ ਪਤਾ ਲੱਗਿਆ ਕਿ ਐਮਪੀ ਬਣ ਜੇ ਮੁੰਡਾ, ਮੈਂ ਐਮਪੀ ਬਣ ਜਾ ਤੇ ਮੁੰਡਾ ਮੰਤਰੀ ਬਣ ਜੇ। ਤੇ ਮੈਨੂੰ ਲੱਗਦਾ ਤੁਹਾਡਾ ਕੀ ਇਰਾਦਾ ਹੈ? ਆ ਤੁਹਾਡੇ ਤੋਂ ਪਹਿਲਾਂ ਕੋਈ ਬੋਲ ਕੇ ਇੱਥੇ ਗਿਆ ਕਿ Majithia ਸਾਹਿਬ ਸਾਡਾ ਵਕੀਲ ਬਣ ਜੀ। ਵਕੀਲ ਵਕੀਲ ਕਾਹਦਾ ਬਣਨਾ? ਕਿਤੇ ਮੈਂ ਜਾ ਕੇ ਗੱਲ ਕਰਦਿਆਂ ਮੁੱਥੋਂ ਮਗਰੋਂ ਐਕਸਲੇਟਰ ਤੋਂ ਪੈਰ ਚੁੱਕ ਲੋ ਤੇ ਗੱਡੀ ਸਟੇਸ਼ਨ ਤੇ ਨਾ ਪਹੁੰਚੇ, ਤੇ ਰਿਸ਼ਤੇਦਾਰ ਦੀ, ਮੇਰੀ ਤਾਂ ਰਿਸ਼ਤੇਦਾਰੀ ਵੀ ਇਹੋ ਜਿਹੀ ਆ, ਮੈਂ ਤਾਂ ਘਰ ਜਾਣ ਜੋਗਾ ਵੀ ਨਹੀਂ ਛੱਡੋਗੇ ਮੈਨੂੰ ਤਾਂ। ਮੈਂ ਤਾਂ ਮੇਰੇ ਬਾਪੂ ਨੇ ਵੀ ਨਹੀਂ ਝੱਲਣਾ ਤੇ ਮੇਰੀ ਭੈਣ ਨੇ ਵੀ ਨਹੀਂ ਮੈਨੂੰ ਝੱਲਣਾ, ਕਦੇ ਗਰੀਬ ਮਾਰ ਨਾ ਕਰਾ ਦਿਓ ਭਰਾਵੋ। ਇਸ ਲਈ Majithia ਐਡਾ ਕੱਚਾ ਨਹੀਂ ਆ ਜਿਹੜਾ ਛੇਤੀ ਕਿਤੇ ਗੱਲ 'ਚ ਆ ਜੇ। ਪੱਕੀ ਗਰੰਟੀ ਕੋਈ ਆਊ ਅਖੀਰ 'ਚੋਂ। ਇਹ ਸਟੇਜਾਂ ਸਟੇਜ ਵਾਲਿਆਂ ਦਾ ਤਾਂ ਮੈਂ ਅਖੀਰ 'ਚ ਭਰੋਸਾ ਕਰਦਾ ਹੁੰਦਾ। ਇਹ ਮੈਂ ਭਰੋਸਾ ਕਰਦਾ ਜਦੋਂ ਆਵਾਜ਼ ਆਵੇ, ਉਹ ਜਿਹੜਾ ਚਾਹ ਪੀ ਜਾਂਦਾ ਕਿ ਉਹਦਾ ਧਿਆਨ ਚਾਹ 'ਚ ਨਹੀਂ, ਉਹਦਾ ਧਿਆਨ ਇਸ ਗੱਲ 'ਚ ਹੈ ਕਿ ਸਾਡਾ ਵਕੀਲ ਦਿੱਲੀ 'ਚ ਸਹੀ ਚਾਹੀਦਾ। ਵੇਖੋ ਕੋਈ ਦੋ ਰਾਵਾਂ ਨਹੀਂ, ਹਲਕੇ ਦਾ ਐਮਐਲਏ, ਹਲਕੇ ਦਾ ਐਮਪੀ, ਅੱਜ ਸਭ ਨੂੰ ਪਤਾ ਕਿ ਦਿੱਲੀ 'ਚ ਸਰਕਾਰ Modi ਸਾਹਿਬ ਦੀ ਬਣ ਜਾਣੀ ਹੈ, ਸਰਕਾਰ ਬਣ ਜਾਣੀ ਹੈ, ਮਗਰ ਉਸ ਸਰਕਾਰ 'ਚ ਜੇ ਤੁਹਾਡਾ ਵਕੀਲ ਸਹੀ ਹੋਊਗਾ ਭਰਾਵੋ ਤੇ ਹਾਰਿਆ ਹੋਇਆ ਕੇਸ ਵੀ ਜਿਤਾ ਦਿੰਦਾ ਹੈ, ਤੇ ਜੇ ਵਕੀਲ ਨਾ ਸਮਝ ਹੋਵੇ, ਜਿਹਨੂੰ ਅਕਲ ਨਾ ਹੋਵੇ, ਸਮਝ ਨਾ ਹੋਵੇ ਗੱਲ ਦੀ, ਆਪ ਦਾ ਕੇਸ ਕਿਵੇਂ ਲੜਨਾ, ਤੇ ਜਿੱਤਿਆ ਹੋਇਆ ਕੇਸ ਵੀ ਹਰਾ ਹਰਾ ਦਿੰਦਾ। ਮੈਂ ਤਾਂ ਚਾਹੁੰਦਾ ਆ ਪ੍ਰੈਸ ਵਾਲੇ ਮੈਨੂੰ ਉਤਰਨਾ, ਇਹਨਾਂ ਦਾ ਪਹਿਲਾ ਸਵਾਲ ਮੈਨੂੰ ਹੋਣਾ, ਫਿਰ ਇੱਥੋਂ ਇਲੈਕਸ਼ਨ ਕੌਣ ਲੜ ਰਿਹਾ? ਦੱਸੋ ਭਾਈ ਸਾਹਿਬ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿਆਂ ਸਟੇਜ ਤੋਂ, ਆ ਦੋਵੇਂ ਹੱਥ ਜੋੜ ਕੇ ਦੱਸੀ ਜਾਂਦਾ, ਆ ਖਿੱਚ ਲਓ ਫੋਟੋ, ਆ ਜੋੜੇ ਹੱਥ ਤੁਹਾਡੇ। ਅੱਜ ਮੈਂ ਤਾਂ ਰੱਬ ਦੀ ਮਿਹਰ ਨਾਲ ਲੱਲੂ ਕਰੇ ਕਬੱਲੀ, ਰੱਬ ਸਿੱਧੀਆਂ ਪਾਵੇ। ਮੈਨੂੰ ਤਾਂ ਠੋਕਣ ਨੂੰ ਹੀ ਜੰਮਦੇ ਆ, ਪਤਾ ਨਹੀਂ ਰੱਬ ਸਿੱਧਾ ਹੀ ਸਿੱਟਦਾ ਥੱਲੇ ਨੂੰ। ਇਹ ਇਹ ਗੱਲ ਗੁਰੂ ਦੀ ਬਖਸ਼ਿਸ਼ ਹੀ ਹੈ। ਮਗਰ ਮੈਂ ਜਿਹੜੀ ਗੱਲ ਕਰਨ ਲੱਗਿਆ ਕਿ ਭਰਾਵੋ, ਇਹ ਫੈਸਲਾ ਤੁਸੀਂ ਕਰਨਾ, ਇਹ ਫੈਸਲਾ ਕਿ ਵਕੀਲ ਸਹੀ ਹੋਵੇ ਜਿਹੜਾ ਦਿੱਲੀ ਜਾ ਕੇ ਗੁਰੂ ਹਰਸਹਾਏ ਹਲਕੇ ਦੀ, ਫਿਰੋਜ਼ਪੁਰ ਦੀ, ਫਾਜ਼ਿਲਕਾ ਦੀ, ਅਬੋਹਰ ਦੀ Modi ਸਾਹਿਬ ਦਾ ਗੁੱਟ ਫੜ ਕੇ ਇੱਥੋਂ ਦੇ ਕਿਸਾਨਾਂ ਦੀ, ਇੱਥੋਂ ਦੇ ਨੌਜਵਾਨਾਂ ਦੀ, ਇੱਥੋਂ ਦੇ ਵਪਾਰੀ ਦੀ, ਇੰਡਸਟਰੀ ਦੀ ਗੱਲ ਸਹੀ ਤਰੀਕੇ ਨਾਲ ਕਰ ਸਕੇ। ਇਸ ਲਈ ਉਸ ਵਕੀਲ ਦੇ ਹੀ ਪੜਤਾਲ ਵਾਸਤੇ, ਪੜਚੋਲ ਵਾਸਤੇ ਮੈਂ ਤੁਰਿਆ ਫਿਰਦਾ। ਤੇ ਪਤਾ ਨਹੀਂ ਨੌ ਪਹਿਲਾਂ ਵੀ ਤੁਸੀਂ ਕੋਈ ਲਿਆ ਸੀ ਮੇਰੇ ਤਾਂ ਉਹ ਮਗਰਲੇ ਤਾਂ ਹੱਥ ਨਹੀਂ ਖੜਾ ਕਰਦੇ ਭਾਊ, ਐਡੀ ਛੇਤੀ ਨਹੀਂ, ਜਿਹੜਾ ਅਖੀਰਲਾ ਖੜਾ ਕਰੂ ਫਿਰ। ਇਹ ਇਕੱਲਾ ਹੀ ਇੱਕੋ ਹੀ ਚਾਹੁੰਦਾ Majithia ਨੂੰ, ਬਾਕੀ ਦਾ Sukhbir Singh Badal ਹੀ ਕਰਦਾ। ਭਰਾਵੋ, ਇਹ ਵੈਸੇ Sukhbir Singh Badal, ਬੀਬਾ Harsimrat Kaur Badal ਵੀ ਚੰਗੀ ਹੈ, ਭੈਣ ਹੈ ਦਾਸ ਦੀ, ਤੁਹਾਡੀ ਵੀ ਬੇਟੀ ਲੱਗਦੀ ਆ, ਉਹ ਕੋਈ ਇਸ ਤਰ੍ਹਾਂ ਤਾਂ ਨਹੀਂ ਨਾ, ਉਹ ਵੀ ਠੀਕ ਰਹੂ ਕਿ ਇਕੱਲਾ Sukhbir Singh Badal ਹੀ ਠੀਕ ਰਹੂ? ਹਾਂਜੀ, ਉਹ ਤੂੰ ਤਾਂ ਇਸ ਤਰ੍ਹਾਂ ਰੌਲਾ ਪਾਉਂਦਾ ਜਿਵੇਂ ਦੋਵਾਂ ਦੀ ਬਣਦੀ ਨਹੀਂ, ਐਡੀ ਉੱਚੀ ਉੱਚੀ ਪਾਈ ਜਾਂਦਾ। ਦੋਵੇਂ ਚੰਗੇ ਵੱਸਦੇ ਆ, ਸੁਖੀ ਵੱਸਦੇ ਆ, ਨਜ਼ਰ ਨਾ ਲੱਗ ਜੇ। ਤੁਸੀਂ ਕਹੋ ਦੋਵਾਂ 'ਚ ਕੋਈ ਆ ਜੇ, ਆਉਣਾ ਤਾਂ ਤੁਹਾਡੀ ਸੰਗਤ ਦਾ ਫੈਸਲਾ ਹੈ। ਮਗਰ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਇਸ ਹਲਕੇ ਤੋਂ, ਕਿਉਂਕਿ ਦਿੱਲੀ 'ਚ ਜੇ ਸਰਕਾਰ Modi ਸਾਹਿਬ ਦੀ ਬਣਨੀ ਹੈ ਤੇ ਸੁਭਾਵਿਕ ਹੈ ਤੁਸੀਂ ਵੀ ਚਾਹੋਗੇ ਕਿ ਤੁਹਾਡੀ ਬੁਲੰਦ ਆਵਾਜ਼ ਉਹਦੇ ਨਾਲ ਬੈਠਿਆ ਹੋਵੇ ਕੋਈ ਜਿਹੜੇ ਇਲਾਕੇ ਦੀ ਆਵਾਜ਼ ਉੱਥੇ ਸਹੀ ਤਰੀਕੇ ਨਾਲ ਰੱਖ ਸਕੇ, ਕਿਉਂਕਿ ਸਰਕਾਰ ਉਹ ਨਾਚਾ ਮੰਤਰੀ ਕਹਿੰਦਾ ਹੁੰਦਾ ਨਾ, ਇੱਕ ਨਾਚਾ ਮੰਤਰੀ ਰਾਹੁਲ ਗਾਂਧੀ ਨੂੰ ਕੀ ਬੁਲਾਉਂਦਾ ਹੈ?
ਨਾ ਇਹ ਮੁੰਨੀ ਆ ਬੜਾ ਤੈਨੂੰ ਗੀਤ ਬੜਾ ਆਉਂਦਾ, ਕਿਹੜਾ ਗੀਤ ਆ ਉਹ? ਕਿਹੜਾ ਮੁੰਨੀ ਕਿਹੜੀ ਬਦਨਾਮ ਹੋਈ? ਅੱਜ ਕੱਲ ਦਾ ਜ਼ਮਾਨਾ ਵੇਖ ਲਓ ਕਿੱਡਾ ਖਤਰਨਾਕ ਹੈ। ਪਹਿਲਾਂ ਜਿਹਨੂੰ ਪੱਪੂ ਆਖਦਾ ਹੁੰਦਾ ਸੀ, ਅੱਜ ਮਾੜੀ ਜੀ ਝੰਡੀ ਲੱਗ ਗਈ ਤੇ ਲੋਕਾਂ ਨੂੰ ਭੁੱਲ ਗਿਆ ਤੇ ਉਹਨੂੰ ਪਾਪਾ ਆਖਣਾ ਸ਼ੁਰੂ ਕਰਤਾ। ਇਹ ਤੇ ਕਾਂਗਰਸੀਆਂ ਦੇ ਕਿਰਦਾਰ ਬਣ ਗਏ। ਪਹਿਲਾਂ ਜਿਹਨੂੰ ਮੁੰਨੀ ਆਖਦਾ ਹੁੰਦਾ ਸੀ, ਮੈਂ ਆਪਦੀ ਕੰਨੀ ਉਹ ਗੱਲ ਸੁਣੀ ਹੈ ਕਿ ਕਾਂਗਰਸ ਮੁੰਨੀ ਨਾਲੋਂ ਵੱਧ ਬਦਨਾਮ ਹੈ, ਅੱਜ ਉਸ ਨੂੰ ਆਖਦਾ ਮੰਮੀ। ਅੱਜ ਉਹ ਕਾਂਗਰਸ ਕਹਿੰਦਾ ਮਾਂ ਬਣ ਗਈ। ਭਰਾਵੋ, ਉਹ ਇਸੇ ਕਾਂਗਰਸ ਨੇ ਇਹ ਦੇਸ਼ 'ਚ ਪੈਂਹਠ ਸਾਲ ਰਾਜ ਕੀਤਾ। ਇੱਕ ਗਾਂਧੀ ਪਰਿਵਾਰ ਨੇ ਬਵੰਜਾ ਸਾਲ ਇਸ ਦੇਸ਼ ਤੇ ਰਾਜ ਕੀਤਾ। ਤੇ ਅੱਜ ਮੈਂ ਕਈਆਂ ਨੂੰ ਇਹ ਗੱਲ ਕਹਿਣਾ, ਅੱਜ ਜੋ ਹਾਲਾਤ ਦੇਸ਼ ਦੇ ਬਣੇ ਆ, ਜਿਹਨੇ ਲੰਮਾ ਸਮਾਂ ਇਹਦੇ ਤੇ ਰਾਜ ਕੀਤਾ, ਵੱਡੀ ਜ਼ਿੰਮੇਵਾਰੀ ਦੇਸ਼ ਦੇ ਹਾਲਾਤ ਵਿਗਾੜਨ ਵਾਸਤੇ ਵੀ ਇਹਨਾਂ ਲੋਕਾਂ ਦੀ ਬਣਦੀ ਹੈ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਰਦਾਰ ਪ੍ਰਕਾਸ਼ Singh ਜੀ Badal ਜਦ ਜਦ ਮੁੱਖ ਮੰਤਰੀ ਬਣਦੇ ਰਹੇ ਆ, ਉਸ ਵੇਲੇ ਇਸ ਬਾਰਡਰ ਦੇ ਇਲਾਕੇ 'ਚ ਤਰੱਕੀ ਵੀ ਆਉਂਦੀ ਰਹੀ ਹੈ। ਤੁਸੀਂ ਯਾਦ ਕਰ ਲਓ, ਜਦੋਂ ਕਾਲਜ ਬਣੇ, ਲੋਕਾਂ ਨੂੰ ਮਾਲਕਾਨਾ ਹੱਕ ਮਿਲੇ ਛੇ ਹਜ਼ਾਰ 'ਚ ਜ਼ਮੀਨਾਂ ਦੇ, ਇੱਥੇ ਬਿਜਲੀ ਆਈ, ਇੱਥੇ ਸੜਕਾਂ ਬਣੀਆਂ, ਇੱਥੇ ਬੱਸ ਸਟੈਂਡ ਦੇ ਵੱਡੇ ਵੱਡੇ ਪ੍ਰੋਜੈਕਟ ਹੈ, ਸੜਕਾਂ ਚੌੜੀਆਂ ਹੋਈਆਂ। ਭਰਾਵੋ, ਇਹ ਉਦੋਂ ਹੋਇਆ ਜਦੋਂ ਸਰਕਾਰ Punjab 'ਚ ਸਰਦਾਰ ਪ੍ਰਕਾਸ਼ Singh ਜੀ Badal ਦੀ ਬਣੀ ਹੈ। ਆ ਤਿੰਨ ਸੌ ਘੱਟੋ ਘੱਟ ਤਿੰਨ ਚਾਰ ਸੌ ਕਰੋੜ ਰੁਪਈਆ ਇਲਾਕੇ ਦੀ Development ਲਈ ਆਇਆ। ਆ ਹੁਣ ਤੋਂ ਜਦੋਂ ਦੇ ਮੰਤਰੀ ਬਣੇ ਆ, ਕੋਈ ਸਰਪੰਚੀ ਦਾ ਇਹ ਤਾਂ ਪਤਾ ਲੱਗਿਆ ਮੈਨੂੰ, ਸਰਪੰਚੀ ਕਈ ਪੈਸੇ ਦੇ ਕੇ ਸਰਪੰਚੀਆਂ ਮਿਲੀਆਂ, ਮੁਫਤ ਚ ਤਾਂ ਉਹ ਨਹੀਂ ਮਿਲਿਆ। ਗਰਾਂਟਾਂ ਉਹਨੇ ਤਾਂ ਕੀ ਦੇਣੀਆਂ ਸੀ, ਉਹ ਗਰਾਂਟਾਂ ਲੈ ਗਿਆ ਸਰਪੰਚ ਬਣਾਉਣ ਦੀ, ਪੈਂਚ ਬਣਾਉਣ ਦੀਆਂ ਗਰਾਂਟਾਂ ਲੈ ਗਿਆ। ਤੇ ਅੱਜ ਮੈਂ ਕਹਿਣਾ ਜਾਖੜ ਨੂੰ ਕਿ ਜਾਖੜ ਸਾਹਿਬ, ਤੁਸੀਂ ਕਹਿੰਦੇ ਹੋ ਕਿ ਕਾਰਗੁਜ਼ਾਰੀ ਤੇ ਇਹ ਇਲੈਕਸ਼ਨ ਹੋਣੀ ਹੈ ਕਾਂਗਰਸ ਦੀ, ਤੇ ਜਾਖੜ ਸਾਹਿਬ ਫਿਰ ਗੁਰਦਾਸਪੁਰ ਨੂੰ ਨਾ ਭੱਜ, ਫਿਰ ਫਿਰੋਜ਼ਪੁਰ ਚੋਂ ਦੋ ਦੋ ਹੱਥ ਕਰ ਲੈਂਦੇ ਆ, ਦੇਖ ਲੈਂਦੇ ਆ ਜ਼ੋਰ ਕਿਹਦੀ ਬਾਜੂਆਂ 'ਚ ਕਿੰਨਾ, ਇੱਥੋਂ ਇਲੈਕਸ਼ਨ ਲੜ ਕੇ ਵਿਖਾ ਤੇ ਫੇਰ ਪਤਾ ਲੱਗੂ।
ਉੱਥੋਂ ਇੱਕ ਬੰਦਾ ਨਹੀਂ, ਪ੍ਰਤਾਪ Singh ਬਾਜਵਾ ਇਹਨਾਂ ਦਾ ਪ੍ਰਧਾਨ ਰਿਹਾ, ਮੈਂਬਰ ਪਾਰਲੀਮੈਂਟ ਹੈ, ਮੈਂ ਉਹਦਾ ਧੰਨਵਾਦ ਕਰਦਾ। ਉਹਨੇ ਕਿਹਾ ਕਿ ਕਾਂਗਰਸ ਦੀ ਕਾਰਗੁਜ਼ਾਰੀ ਮਾੜੀ ਹੈ। ਸ਼ਮਸ਼ੇਰ Singh ਦੂਲੋ ਦੇ ਅੱਜ ਰਾਜ ਸਭਾ ਦੇ ਮੈਂਬਰ ਨੇ, ਪ੍ਰਧਾਨ ਰਹੇ ਨੇ ਕਾਂਗਰਸ ਦੇ, ਉਹ ਕੀ ਕਹਿੰਦੇ ਆ ਕਿ ਕਿਸਾਨੀ ਨਾਲ ਧੋਖਾ, ਵਪਾਰੀ ਨਾਲ ਧੋਖਾ, ਇੰਡਸਟਰੀ ਨਾਲ ਧੋਖਾ, ਨੌਜਵਾਨਾਂ ਨਾਲ ਧੋਖਾ ਮਾਰਨ ਵਾਲੀ ਮੌਜੂਦਾ ਕਾਂਗਰਸ ਦੀ ਸਰਕਾਰ ਹੈ। ਆ ਇਥੋਂ ਨੱਥੂ ਰਾਮ ਜੀ ਐਮਐਲਏ ਨੇ, ਦਲਿਤ ਭਾਈਚਾਰੇ ਨਾਲ ਸੰਬੰਧਿਤ, ਉਹ ਕੀ ਕਹਿੰਦੇ ਆ ਕਿ ਜਿੱਥੇ ਦਲਿਤਾਂ ਦੀ, ਮੈਂ ਹੋਰ ਸਕੀਮਾਂ ਦੀ ਗੱਲ ਛੱਡ ਦਿਓ ਕਿ ਐਸਸੀ ਸਕਾਲਰਸ਼ਿਪ ਨਹੀਂ ਮਿਲਦੀ, ਬਜ਼ੁਰਗਾਂ ਨੂੰ ਪੈਨਸ਼ਨ ਨਹੀਂ ਮਿਲਦੀ, ਇੱਥੇ ਤਾਂ ਐਸਸੀ ਭਾਈਚਾਰੇ ਦੇ ਐਮਐਲਏ ਦਾ ਅਪਮਾਨ ਕਾਂਗਰਸ ਦੇ ਪ੍ਰਧਾਨ ਦੇ ਘਰੋਂ, ਜਾਖੜ ਸਾਹਿਬ ਦੀ ਗੱਲ ਕਰਕੇ ਕਹਿੰਦਾ ਕਿ ਘਰੋਂ ਸਾਡਾ ਅਪਮਾਨ ਕੀਤਾ ਜਾਂਦਾ ਹੈ। ਭਰਾਵੋ, ਅਸੀਂ ਨਹੀਂ, ਇਹ ਰੌਲਾ ਧੀਮਾਨ ਜੀਰਾ ਇੱਕ ਗੱਲ ਹੈ, ਹਜ਼ਾਰਾਂ ਹੀ ਰੌਲਾ ਪਾਈ ਜਾਂਦੇ ਆ ਕਿ ਦਾਲ ਵਿੱਚ ਕੁਝ ਕਾਲਾ ਨਹੀਂ, ਕਾਂਗਰਸ ਦੀ ਸਾਰੀ ਦਾਲ ਕਾਲੀ ਹੋ ਗਈ। ਇਸ ਲਈ ਇਹ ਤੋਂ ਤੋਂ ਆਸ ਰੱਖਣੀ, ਇਹ ਸਮਝਣਾ ਕਿ ਇਹਨਾਂ ਨੇ ਤੁਹਾਡਾ ਕੁਝ ਕਰ ਦੇਣਾ, ਮੈਂ ਨਹੀਂ ਸਮਝਦਾ। ਮੈਂ ਤਾਂ ਅੱਜ ਡੁਪਲੀਕੇਟ ਖਜ਼ਾਨਾ ਮੰਤਰੀ ਸਾਹਿਬ ਨੂੰ ਇੱਕ ਸਵਾਲ ਕਰਨਾ ਚਾਹੁੰਦਾ। ਭਰਾਵੋ, ਨੌਜਵਾਨਾਂ ਨਾਲ ਤਾਂ ਮਾਰ ਲਈ ਠੱਗੀ, ਕਿਸਾਨ ਰਗੜ ਤੇ, ਭਰਾਵੋ ਦਲਿਤ ਭਾਈਚਾਰੇ ਨੂੰ ਨਹੀਂ ਛੱਡਿਆ, ਵਪਾਰੀਆਂ ਨੂੰ ਆਖਿਆ ਸੀ ਪੰਜ ਰੁਪਏ ਬੱਤੀ ਮਿਲੂ, ਅੱਜ ਨੌਂ ਰੁਪਏ ਤੇ ਮਿਲਦੀ ਹੈ। ਸਭ ਤੋਂ ਮਹਿੰਗੀ ਘਰੇਲੂ ਬੱਤੀ ਅੱਜ ਦੇਸ਼ 'ਚ ਕੇਵਲ Punjab 'ਚ ਹੈ। ਸਭ ਤੋਂ ਮਹਿੰਗਾ ਡੀਜ਼ਲ ਤੇ ਪੈਟਰੋਲ Punjab ਤੇ ਹੈ। ਹਜ਼ਾਰਾਂ ਕਰੋੜ ਰੁਪਈਆ ਤੁਹਾਡੀ ਜੇਬਾਂ 'ਚੋਂ ਕੱਢ ਕੇ ਖਜ਼ਾਨੇ 'ਚ ਪਾ ਲਿਆ ਮਾਰਕੀਟ ਫੀ ਤੇ ਮੰਡੀ ਫੀ ਦੇ ਰੂਪ 'ਚ, ਮਗਰ ਉਹਦੇ ਬਦਲੇ 'ਚ ਲੋਕਾਂ ਨੂੰ ਸਹੂਲਤ ਦੇਣ ਦਾ ਕੰਮ ਕੋਈ ਨਹੀਂ ਕੀਤਾ। ਪਹਿਲਾਂ ਤਾਂ ਮਾੜੀ ਮੋਟੀ ਕੁੰਡੀ ਕਾਂਡੀ ਲਾ ਲੈਂਦੇ ਹੁੰਦੇ ਸੀ ਨਾ, ਲਾਉਣੀ ਤਾਂ ਨਹੀਂ ਚਾਹੀਦੀ ਮਗਰ ਲਾ ਲੈਂਦੇ ਹੁੰਦੇ ਸੀ। ਮੈਨੂੰ ਖਬਰ ਆਉਂਦੀ ਆ, ਆ ਬਾਪੂ ਸਾਡੀ ਮੀਟਿੰਗ ਹੀ ਲੈਂਦੇ ਹੁੰਦੇ ਸੀ Badal ਸਾਹਿਬ ਕਿ ਕਾਕਾ ਤੁਹਾਡੇ ਹਲਕੇ 'ਚ ਆ ਬੱਤੀ ਦਾ ਕੰਮ ਬੜਾ ਚੱਲਦਾ ਸੀਗਾ। ਬਾਪੂ ਜੀ, ਆਪ ਹੀ ਤਾਂ ਤੁਸੀਂ ਕਹਿ ਦਿੰਦੇ ਹੋ ਕਿ ਕਿਸਾਨ ਭਰਾ, ਦਲਿਤ ਭਰਾ, ਇਹਨਾਂ ਤੇ ਅੱਗੇ ਬੜਾ ਬੋਝ ਹੈ, ਹੋਰ ਨਹੀਂ ਪਾਉਣਾ, ਤੇ ਅਸੀਂ ਤਾਂ ਤੁਹਾਡੇ ਇਸ਼ਾਰੇ ਤੇ ਕਹੀ ਜਾਂਦੇ ਕਿ ਬਈ ਗਰੀਬਾਂ ਨੂੰ ਨਹੀਂ ਤੰਗ ਕਰਨਾ, ਕਿਸਾਨ ਭਰਾਵਾਂ ਨੂੰ ਜਿਹੜੇ ਪਿੰਡਾਂ 'ਚ ਬੈਠੇ ਆ ਉਹਨਾਂ ਤੇ ਬੋਝ ਨਹੀਂ ਪਾਉਣਾ। ਹੁਣ ਤਾਂ ਕਈਆਂ ਦੇ ਮੀਟਰ ਵੀ ਕੱਟ ਕੇ ਲੈ ਗਏ, ਮੋਟੇ-ਮੋਟੇ ਬਿੱਲ ਵੀ ਆ ਗਏ, ਤੇ ਜੇ ਕੋਈ ਕੁੰਡੀ ਮਗਰੋਂ ਲਾਉਂਦਾ, ਕੁੰਡਾ ਉਹਦਾ ਪਹਿਲਾਂ ਕਰ ਜਾਂਦੇ, ਕਰ ਜਾਂਦੇ ਕਿ ਨਹੀਂ ਕਰ ਜਾਂਦੇ? ਇਸ ਲਈ ਭਰਾਵੋ, ਇਹ ਲੜਾਈ ਕਿਸੇ ਹੋਰ ਦੀ ਨਹੀਂ, ਇਹ ਤੁਹਾਡੇ ਅਧਿਕਾਰਾਂ ਦੀ ਲੜਾਈ ਹੈ। ਇਹ ਲੜਾਈ ਤੁਸੀਂ ਲੜਨੀ ਹੈ। ਤੇ ਕਹਿੰਦੇ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਧੜੇਬੰਦੀਆਂ ਤੋਂ ਉੱਠ ਕੇ ਜ਼ਿਲ੍ਹੇ ਪੱਧਰ ਤੇ ਕੀ ਹਰ ਹਲਕੇ ਤੇ ਪਿੰਡ ਪਿੰਡ ਬਲਾਕ ਬਲਾਕ ਜਾ ਕੇ ਧੜੇਬੰਦੀਆਂ ਤੋਂ ਉੱਠੇ ਉੱਠ ਕੇ ਮਾਨ ਸਾਹਿਬ ਅੱਗੇ ਤੁਹਾਡੇ ਤੋਂ ਇਲਾਜ ਵੱਡਾ ਹੀ ਕਰਾਵਾਂਗੇ। ਜਿਵੇਂ ਜੋਰਾ Singh ਮਾਨ ਨੂੰ ਲਈ ਵੱਡਾ ਆਪਰੇਸ਼ਨ ਕਰਦੇ ਸਨ ਨਾ, ਜਿਹੜੇ ਕਾਂਗਰਸੀਆਂ ਨੇ ਗੜਬੜ ਵੱਧ ਕੀਤੀ ਆ, ਇਹ ਤਾਂ ਐਮ ਬੀ ਬੀ ਐਸ doctor ਤੁਹਾਨੂੰ ਪੂਰਾ ਹੀ ਬਣਾ ਦਿਆਂਗੇ ਇਹਨਾਂ ਦਾ। ਜਿਹੜਾ ਗਲਤ ਕੰਮ ਕਰੇ ਭਰਾਵੋ, ਫਿਰ ਜਿਹੜਾ ਜਿਹੇ ਜਿਹਾ ਕੰਮ ਕਰੇ ਫਿਰ ਉਹਨੂੰ ਉਹੋ ਜਿਹੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ। ਤੇ ਮੈਨੂੰ ਪਤਾ ਕਿ ਬਾਪੂ ਮਾਨ ਸਾਹਿਬ ਵੱਡੇ ਬੰਦੇ ਦਾ ਪੁੱਤ ਬੜਾ ਬਣਾਉਂਦੇ ਹੁੰਦੇ ਸੀ। ਫਿਰ ਇਹ ਜਿਹੇ ਜਿਹੜਾ ਪੁੱਠੇ ਕੰਮ ਕਰੇ, ਵੇਖੋ ਲੋਕਾਂ ਦਾ ਸਤਿਕਾਰ, ਲੋਕਾਂ ਨਾਲ ਪਿਆਰ, ਇਹ ਜ਼ਿੰਮੇਵਾਰੀ ਹੈ ਚੁਣੇ ਹੋਏ ਨੁਮਾਇੰਦਿਆਂ ਦੀ। ਮਗਰ ਜਦੋਂ ਆਪ ਦੀ ਜ਼ਿੰਮੇਵਾਰੀ ਤੋਂ ਭੱਜ ਜਾਣ, ਫਿਰ ਭਰਾਵੋ ਉਹਨਾਂ ਨੂੰ ਉਸ ਗੱਲ ਦੀ ਸਜ਼ਾ ਵੀ ਮਿਲਣੀ ਚਾਹੀਦੀ। ਆ ਮੁਲਾਜ਼ਮ ਵੀਰ ਆਏ ਆ, ਇਹ ਨਾਰੇ ਤਾਂ ਨਹੀਂ ਲਾ ਸਕਦੇ ਤੁਹਾਡੇ ਮੇਰੇ ਵਾਂਗੂ, ਮਗਰ ਇਹਨਾਂ ਦੇ ਜੇ ਦਿਲ ਖੋਲ ਕੇ ਪੁੱਛੋ, ਇਹ ਵੀ ਕਹਿੰਦੇ ਬਾਪੂ Badal ਛੇਤੀ ਆਵੇ, ਕਿਤੇ ਅਸੀਂ ਵੀ ਸੌਖੇ ਹੋਈਏ। ਆ ਚਾਰ ਹਜ਼ਾਰ ਕਰੋੜ ਰੁਪਈਆ ਇਹਨਾਂ ਦਾ ਡੀਏ ਦਾ ਦੇਣ ਵਾਲਾ ਰਹਿੰਦਾ, ਇਹਨਾਂ ਦੀ ਤਨਖਾਹਾਂ ਉਦੋਂ ਵੱਧਦੀਆਂ ਨੇ। ਆ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ ਸੀ, ਅੱਜ ਤੱਕ ਲਾਗੂ ਨਹੀਂ ਕੀਤਾ। ਇਹਨਾਂ ਦਾ ਪੇ ਕਮਿਸ਼ਨ ਉਦੋਂ ਲਾਗੂ ਹੁੰਦਾ ਰਿਹਾ ਜਦੋਂ ਸਰਦਾਰ Badal ਦੀ ਸਰਕਾਰ ਹੈ। ਇਹਨਾਂ ਨੂੰ ਇੱਕ ਗੱਲ ਪੁੱਛ ਲਿਓ, ਹਰ ਮਹੀਨੇ ਇਹਨਾਂ ਦੀ ਤਨਖਾਹ ਤੋਂ ਜਨਰਲ ਪ੍ਰੋਵੀਡੈਂਟ ਫੰਡ ਕੱਟਿਆ ਜਾਂਦਾ ਹੈ ਕਿ ਜਿਹੜਾ ਇਹ ਆਪਦੇ ਵਿਆਹ ਵਾਸਤੇ, ਆਪਦੇ ਬੱਚੇ ਦੀ ਪੜ੍ਹਾਈ ਵਾਸਤੇ ਇਹ ਜਦ ਮਰਜ਼ੀ ਸਰਕਾਰ ਤੋਂ ਲੈ ਸਕਦੇ ਆ। ਹੁਣ ਮੈਨੂੰ ਕਈ ਮੁਲਾਜ਼ਮ ਫੋਨ ਕਰਦੇ ਆ ਕਿ ਸਾਡਾ ਫੰਡ ਘਟਾ ਦੇ, ਸਾਨੂੰ ਪੈਸੇ ਨਹੀਂ ਮਿਲਦੇ। ਭਰਾਵੋ, ਜਦੋਂ ਤੁਹਾਨੂੰ ਕੁਝ ਦੇਣਾ ਹੋਵੇ ਤੇ ਖਜ਼ਾਨਾ ਖਾਲੀ, ਜਦੋਂ ਆਪ ਦੀਆਂ ਕੋਠੀਆਂ ਤੇ ਆਪ ਦੇ ਦਫ਼ਤਰਾਂ ਤੇ ਆ ਪੱਪੂ ਦਾ ਮੋਗੇ 'ਚ ਪ੍ਰੋਗਰਾਮ ਕਰਨਾ ਹੋਵੇ ਤੇ ਕਰੋੜਾਂ ਰੁਪਈਆ ਉਸ ਖਜ਼ਾਨੇ 'ਚੋਂ ਲੁਟਾ ਦਿੰਦੇ ਆ। ਲੋਕਾਂ ਪ੍ਰਤੀ ਬੇਈਮਾਨੀ ਸਾਫ਼ ਇਹਨਾਂ ਦੀ ਝਲਕਦੀ ਹੈ। ਮੈਂ ਤਾਂ ਇੱਕੋ ਬੇਨਤੀ ਕਰੂੰਗਾ ਕਿ ਭਾਵੇਂ ਉਹ ਮੁਲਾਜ਼ਮ ਵਰਗ ਹੈ, ਭਾਵੇਂ ਉਹ ਕਿਸਾਨ ਭਰਾ ਨੇ, ਦਲਿਤ ਨੇ, ਨੌਜਵਾਨ ਨੇ, ਅੱਜ ਹਰ ਨੇ ਇਹ ਲੜਾਈ ਨੂੰ ਆਪਣਾ ਸਮਝ ਕੇ ਇਹ ਲੜਾਈ ਲੜਨੀ ਹੈ। ਅੱਜ ਇਸ ਮੌਕੇ ਤੇ ਜੋ ਕਰਤਾਰਪੁਰ ਸਾਹਿਬ ਕਾਰੀਡੋਰ ਸ਼੍ਰੀ ਆਪਣਾ ਮਤ ਗੁਰੂ ਸਾਹਿਬ ਦੇ ਸਾਢੇ ਪੰਜ ਸੌ ਸਾਲਾਂ ਨੂੰ ਸਮਰਪਿਤ ਜਿਹੜੀ ਨਰਿੰਦਰ Modi ਜੀ ਦੀ ਪਹਿਲ ਕਦਮੀ ਸੀ, ਮੈਂ ਜਿੱਥੇ ਉਸ ਨੂੰ ਵਧਾਈ ਦਿੰਦਾ, ਮਗਰ ਉੱਥੇ ਪਾਕਿਸਤਾਨ ਦੇ ਗੈਰ ਜ਼ਿੰਮੇਵਾਰਾ ਰਵੱਈਏ ਨੂੰ ਕਿ ਗੋਪਾਲ ਚਾਵਲੇ ਵਰਗੇ ਜਿਹੜੇ ਹਾਫਿਜ਼ ਸਈਦ ਨਾਲ ਬਹਿ ਕੇ ਸਾਡੇ ਫੌਜੀ ਸੈਨਿਕਾਂ ਨੂੰ, ਵੀਰਾਂ ਨੂੰ ਸ਼ਹੀਦ ਕਰਦੇ ਆ, ਉਹੋ ਜਿਹੇ ਨਾਲ ਕਦੇ ਸਾਡੀ ਸਾਂਝ ਨਾ ਬਣ ਸਕਦੀ ਹੈ। ਇਸ ਲਈ ਉਸ ਕੋਰੀਡੋਰ ਨੂੰ ਬਣਨ ਦਾ ਰਸਤਾ ਔਖਾ ਨਾ ਕਰੇ ਸਰਕਾਰ, ਉਸ ਰਸਤੇ ਨੂੰ ਪੱਧਰਾ ਕਰੇ। ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਕੀ ਮਿਸ਼ਨ ਸੀ, ਕੀ ਅਰਦਾਸ ਰੋਜ਼ ਦਰਬਾਰ ਸਾਹਿਬ ਹੁੰਦੀ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸ ਲਈ ਸਰਬੱਤ ਦੇ ਭਲੇ ਦੀ ਸੋਚ ਨੂੰ ਲੈ ਕੇ ਅੱਜ ਤੁਹਾਡੇ ਕੋਲ ਆਏ ਆ। ਉੱਥੇ ਸਰਕਾਰ ਦੀ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕੀਤੀ ਕਿ ਸਾਡੇ ਮੁੰਡਿਆਂ ਨਾਲ, ਸਾਡੇ ਨੌਜਵਾਨਾਂ ਨਾਲ, ਵਪਾਰੀਆਂ ਨਾਲ ਕਿਸ ਤਰੀਕੇ ਨਾਲ ਉਹਨਾਂ ਨੂੰ ਧੱਕਾ ਕੀਤਾ ਜਾਂ ਕਤਲ ਹੋਇਆ। ਅੱਜ ਤੁਸੀਂ ਅੱਜ ਦੀ ਖਬਰ ਪੜ੍ਹ ਲਓ, ਨੇਹਾ ਸ਼ੋਰੀ ਜੀ ਜਿਹੜੇ ਬੜੇ ਮੈਡੀਕਲ ਅਫਸਰ ਸਨ, ਅੱਜ ਉਹਨਾਂ ਦਾ ਵੀ ਕਤਲ ਕਰਤਾ। ਸੋ ਇਹ ਘਰ ਘਰ ਦੀ, ਹਰ ਘਰ ਦੀ ਕਹਾਣੀ ਬਣ ਗਈ ਆ। ਹਰ ਹਲਕੇ 'ਚ ਜਾਓ ਤੇ ਆਵਾਜ਼ ਇੱਕੋ ਆਉਂਦੀ ਆ ਕਿ ਕਾਂਗਰਸ ਸਰਕਾਰ ਹਰ ਫਰੰਟ ਤੇ ਫੇਲ ਹੈ। ਇਸ ਲਈ ਭਰਾਵੋ, ਜਿੱਥੇ ਦਿੱਲੀ ਸਰਕਾਰ ਬਣਾਉਣ ਦਾ ਮੌਕਾ ਆਇਆ, ਉੱਥੇ ਇਸ ਮੌਜੂਦਾ ਸਰਕਾਰ ਨੂੰ ਜਗਾਉਣ ਦਾ ਵੀ ਮੌਕਾ ਆਇਆ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਹਲਕੇ ਨੂੰ ਲੱਖ ਲੱਖ ਵਧਾਈ।
ਹੁਣ ਗੁਰੂ ਹਰਸਹਾਇ ਯੂਥ ਅਕਾਲੀ ਦਲ Majithia ਸਾਹਿਬ ਨੂੰ ਸਨਮਾਨ ਚਿੰਨ੍ਹ ਦੇ ਕੇ, ਸ੍ਰੀ ਸਾਹਿਬ ਭੇਟ ਕਰਕੇ ਸਨਮਾਨ ਕਰਨਗੇ। ਗੱਜ ਕੇ ਬੁਲਾਓ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਫੇਰ ਮਿਲਦੇ ਆ, ਫੇਰ ਮਿਲਦੇ ਆ।